ਜੇ ਮੱਟ ਸੇਰੋਂ ਵਾਲੇ ਨੇ ਗੱਲ ਕਹੀ ਹੈ ਨਾ, ਤਾਂ 100% ਸਹੀ ਕਹੀ ਹੈ। ਉੱਥੇ ਗੱਲ ਕਰਾਮਾਤ ਦੀ ਹੋ ਰਹੀ ਹੈ, ਉੱਥੇ ਕੋਈ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਨਿਰਾਦਰੀ ਜਾਂ ਬੇਅਦਬੀ ਨਹੀਂ ਹੈਗੀ। ਆਹ ਜਿਹੜੇ ਸੇਠੀ ਵਰਗੇ ਜਾਂ ਹੋਰ ਵੀਡੀਓ ਚੱਕ ਕੇ ਪਾਈ ਜਾਂਦੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਥੋੜ੍ਹਾ ਬਹੁਤਾ ਨਾ ਬਾਣੀ ਦੇ ਨੇੜੇ ਹੋ ਕੇ ਬਾਣੀ ਪੜ੍ਹ ਲਿਆ ਕਰੋ। ਕੱਲਾ ਗੋਲ ਦਮਾਲਾ ਸਜਾ ਕੇ, ਦਾੜ੍ਹੀ ਰੱਖ ਕੇ, ਫਿਕਸੋ ਲਾ ਕੇ, ਮੁੱਛਾਂ ਸੈੱਟ ਕਰਕੇ, ਵੱਡੀ ਕਿਰਪਾਨ ਪਾ ਕੇ ਸਿੱਖ ਨਹੀਂ ਬਣਿਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੱਟ ਸ਼ੇਰੋਂ ਵਾਲੇ ਦੀ ਇੱਕ ਪੋਸਟ ਬੜੀ ਵਾਇਰਲ ਹੋਈ। ਹਾਲਾਂਕਿ ਉਹਨੇ ਇਹ ਕਹਿ ਕੇ ਮਾਫੀ ਮੰਗੀ ਕਿ ਕਿਸੇ ਦੀ ਭਾਵਨਾਵਾਂ ਨੂੰ ਜੇ ਠੇਸ ਪਹੁੰਚੀ ਹੈ, ਮੈਂ ਸਮੁੱਚੀ ਸੰਗਤ ਕੋਲੋਂ, ਪੰਥ ਕੋਲੋਂ ਮਾਫੀ ਮੰਗਦਾ। ਉਹਨੇ ਪੋਸਟ ਵਿੱਚ ਲਿਖਣ ਵੇਲੇ ਇਹ ਲਿਖ ਦਿੱਤਾ ਕਿ ਜੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਵਿੱਚ ਚਮਤਕਾਰ ਹੁੰਦਾ ਤਾਂ ਆਪਣੇ ਪੁੱਤ ਕਿਉਂ ਮਰਵਾਉਂਦੇ? ਇਹ ਕਹਿਣ ਦਾ ਤਰੀਕਾ ਗਲਤ ਹੈ। ਪੁੱਤ ਮਰਵਾਏ ਨਹੀਂ, ਪੁੱਤ ਕੁਰਬਾਨ ਕੀਤੇ ਹੈ। ਹਰੇਕ ਬੰਦੇ ਦਾ ਗੱਲ ਕਰਨ ਦਾ ਆਪਣਾ ਤਰੀਕਾ ਹੁੰਦਾ ਹੈ, ਸਮਝਾਉਣ ਦਾ ਤਰੀਕਾ ਹੁੰਦਾ ਹੈ। ਸਮਝਣ ਵਾਲਾ ਕਿੱਦਾਂ ਸਮਝਦਾ ਹੈ, ਇਹ ਉਹਦੇ ਤੇ ਡਿਪੈਂਡ ਕਰਦਾ ਹੈ। ਜਦੋਂ ਤੁਸੀਂ ਚਮਤਕਾਰ ਦੀ ਜਾਂ ਕਰਾਮਾਤ ਦੀ ਗੱਲ ਕਰਦੇ ਹੋ, ਸਭ ਤੋਂ ਵੱਡੀ ਕਰਾਮਾਤ ਬਾਣੀ ਦੇ ਵਿੱਚ ਕੀ ਹੈ? ਤੁਹਾਡਾ ਜੀਵਨ ਔਗਣਾਂ ਦੇ ਨਾਲ ਨਕਾ ਨੱਕ ਭਰਿਆ ਹੋਇਆ ਹੈ ਔਰ ਤੁਸੀਂ ਪਾਵਨ ਬਾਣੀ ਨੂੰ ਸਮਝ ਜਾਂਦੇ ਹੋ, ਆਪਣੇ ਜੀਵਨ ਵਿੱਚ ਕਮਾ ਲੈਂਦੇ ਹੋ। ਤੁਹਾਡਾ ਔਗਣਾਂ ਵਾਲਾ ਜੀਵਨ ਗੁਣਾਂ ਦੇ ਨਾਲ ਭਰਪੂਰ ਹੋ ਜਾਂਦਾ ਹੈ। ਤੁਸੀਂ ਬੁਰਾਈਆਂ ਛੱਡ ਕੇ ਚੰਗਿਆਈਆਂ ਦੇ ਲੜ ਲੱਗ ਜਾਂਦੇ ਹੋ। ਸੱਜਣ ਠੱਗ ਦੇ ਕੋਲ ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਗਏ ਨੇ, ਉਹਦਾ ਭੇਖ ਕੀ ਸੀਗਾ, ਉਹਦਾ ਪਹਿਰਾਵਾ ਕੀ ਸੀਗਾ? ਇੱਕ ਮਹਾਤਮਾ ਸਾਧੂ ਮਹਾਂਪੁਰਖਾਂ ਵਾਲਾ। ਪਰ ਉਹਦੇ ਅੰਦਰ ਕੀ ਸੀ? ਅੰਦਰ ਉਹਦੇ ਪਾਪ, ਨਫ਼ਰਤ, ਇੱਕ ਬਹੁਤ ਵੱਡੀ ਬੁਰਿਆਈ, ਭੈੜ ਛੁਪੀ ਹੋਈ ਸੀ। ਤੇ ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਊਜਲ ਕੈਹਾਂ ਝਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸਿਉ ਧੋਵਾਂ ਤਿਸ, ਇਹ ਸ਼ਬਦ ਪੜ੍ਹਿਆ। ਅੱਗੇ ਜਾ ਕੇ ਆਉਂਦਾ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ। ਜਦੋਂ ਇਹ ਸ਼ਬਦ ਦਾ ਕੀਰਤਨ ਹੋਇਆ ਤੇ ਸੱਜਣ ਠੱਗ ਨੂੰ ਸਮਝ ਆ ਗਈ ਕਿ ਇਹ ਸਭ ਕੁਝ ਮੈਨੂੰ ਸੁਣਾਇਆ ਜਾ ਰਿਹਾ ਹੈ ਔਰ ਮੇਰਾ ਅੰਦਰਲਾ ਕਿਰਦਾਰ ਦੱਸਿਆ ਜਾ ਰਿਹਾ ਹੈ, ਤੇ ਉਹ ਚੇਂਜ ਹੋ ਗਿਆ।
ਤੇ ਉਹਨੇ ਸਰੈਂਡਰ ਕੀਤਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਕਿ ਤੁਸੀਂ ਮੇਰੇ ਜੀਵਨ ਦੀ ਹਕੀਕਤ ਬਿਆਨ ਕੀਤੀ ਹੈ। ਇਹ ਸਭ ਤੋਂ ਵੱਡੀ ਕਰਾਮਾਤ ਹੈ। ਗੁਰਬਾਣੀ ਦੇ ਉਪਦੇਸ਼ ਨੂੰ ਸਮਝ ਕੇ ਆਪਣੇ ਜੀਵਨ ਨੂੰ ਚੇਂਜ ਕਰ ਲੈਣਾ, ਪਾਵਨ ਬਾਣੀ ਦੇ ਉਪਦੇਸ਼ ਨੂੰ ਕਮਾ ਲੈਣਾ, ਇਹ ਸਭ ਤੋਂ ਵੱਡੀ ਕਰਾਮਾਤ ਹੈ, ਸਭ ਤੋਂ ਵੱਡਾ ਚਮਤਕਾਰ ਹੈ। ਜਿਹੜੇ ਚਮਤਕਾਰ ਜਾਦੂਗਰ ਹੱਥ ਦੀ ਸਫਾਈ ਨਾਲ ਦਿਖਾਉਂਦੇ ਨੇ ਜਾਂ ਸਾਡੇ ਬਾਬੇ ਲੋਕਾਂ ਨੂੰ ਭੰਬਲ ਭੂਸੇ ਵਿੱਚ ਪਾਉਂਦੇ ਐ, ਕੁੜੀਆਂ ਮੁੰਡੇ ਦਿੰਦੇ ਐ, ਕਰਾਮਾਤਾਂ ਦਿਖਾਉਂਦੇ ਐ, ਪਿੰਦਰਪਾਲ ਵਰਗੇ ਦਰਖਤਾਂ ਨੂੰ ਮਠਿਆਈਆਂ ਲਾਉਂਦੇ ਐ, ਇਹ ਸਭ ਕੁਝ ਬਕਵਾਸ ਹੈ, ਇਹਨੂੰ ਬਾਣੀ ਨਹੀਂ ਮੰਨਦੀ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਅੱਜ ਮੈਨੂੰ ਟਾਈਮ ਨਹੀਂ ਮਿਲਿਆ ਆਪਣਾ ਪੇਜ ਵੇਖਣ ਦਾ ਤੇ ਨਾ ਚੈਨਲ ਵੇਖਣ ਦਾ, ਕਿਉਂਕਿ ਅੱਜ ਕਾਫੀ ਰੁਝੇਵੇਂ ਸੀ ਜ਼ਿੰਦਗੀ ਦੇ ਵਿੱਚ, ਮੈਨੂੰ ਘੱਟੋ ਘੱਟ 7-8 ਥਾਈਂ ਜਾਣਾ ਪਿਆ। ਔਰ ਮੈਨੂੰ ਫੋਨ ਆਏ ਕਿ ਮੱਟ ਸੇਰੋਂ ਵਾਲੇ ਨੇ ਆਹ ਬੋਲ ਦਿੱਤਾ, ਤੁਸੀਂ ਇਹਦੇ ਖਿਲਾਫ ਵੀਡੀਓ ਪਾਓ। ਮੈਂ ਇੱਕ ਬੇਨਤੀ ਕਰਦਾ, ਮੈਂ ਇੱਕ ਕਥਾਵਾਚਕ ਹਾਂ ਔਰ ਸਿੱਖ ਮਿਸ਼ਨਰੀ ਕਾਲਜ ਦਾ ਮੈਂ ਸਟੂਡੈਂਟ ਹਾਂ। ਪ੍ਰੋਫੈਸਰ ਸਾਹਿਬ ਸਿੰਘ, ਪ੍ਰੋਫੈਸਰ ਗੰਡਾ ਸਿੰਘ, ਕਪੂਰ ਸਿੰਘ, ਠੀਕ ਹੈ, ਤੇ ਜਾਂ ਹੋਰ ਜਿਹੜੇ ਸਿਆਣੇ ਵਿਦਵਾਨ ਨੇ ਜਿਵੇਂ ਭਾਈ ਕਾਹਨ ਸਿੰਘ ਨਾਭਾ, ਉਹਨਾਂ ਨੂੰ ਮੈਂ ਪੜ੍ਹਿਆ। ਤੇ ਮੈਨੂੰ ਜਦੋਂ ਕੋਈ ਬੰਦਾ ਇਹ ਕਹਿੰਦਾ ਤੁਸੀਂ ਇੱਦਾਂ ਕਰਕੇ ਵੀਡੀਓ ਪਾ ਦਿਓ, ਇੱਦਾਂ ਕਦੇ ਨਹੀਂ ਹੋ ਸਕਦਾ। ਤੁਸੀਂ ਆਪਣੀ ਵਿਚਾਰ ਮੈਨੂੰ ਦੱਸ ਸਕਦੇ ਹੋ, ਜੇ ਮੇਰੇ ਉਹ ਫਿੱਟ ਬੈਠੂਗੀ ਮੈਂ ਉਹ ਗੱਲ ਕਰ ਸਕਦਾ, ਨਹੀਂ ਅਦਰਵਾਈਜ਼ ਮੈਂ ਕਿਸੇ ਦੇ ਕਹਿਣ ਤੇ ਅੱਜ ਤੱਕ ਵੀਡੀਓ ਨਾ ਪਾਈ ਹੈ ਤੇ ਨਾ ਮੈਂ ਪਾਉਣਾ। ਹੁਣ ਆਪਾਂ ਗੱਲ ਕਰਦੇ ਹਾਂ ਕਰਾਮਾਤ ਦੀ। ਕਰਾਮਾਤ ਨਾ ਗੁਰੂ ਸਾਹਿਬ ਨੇ ਦਿਖਾਈ ਹੈ ਤੇ ਨਾ ਹੀ ਕਰਾਮਾਤ ਨੂੰ ਕਦੇ ਤਰਜੀਹ ਦਿੱਤੀ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਕੀ ਕਿਹਾ ਸੀ? ਜਾਂ ਤਾਂ ਕਰਾਮਾਤ ਦਿਖਾਓ, ਜਾਂ ਕਲਮਾ ਪੜ੍ਹ ਕੇ ਮੁਸਲਮਾਨ ਬਣੋ, ਤੇ ਜਾਂ ਮਰਨ ਲਈ ਤਿਆਰ ਹੋ ਜਾਓ। ਇਹ ਕਿਹਾ ਸੀ ਨਾ। ਗੁਰੂ ਪਾਤਸ਼ਾਹ ਨੇ ਕੀ ਕੀਤਾ? ਕਹਿੰਦੇ ਮਰਨ ਲਈ ਤਿਆਰ ਹਾਂ, ਸੀਸ ਹਾਜ਼ਰ ਹੈ, ਜਦੋਂ ਮਰਜ਼ੀ ਕੱਢ ਸਕਦੇ ਹੋ। ਬਸ ਮੱਟ ਸੇਰੋਂ ਵਾਲੇ ਨੇ ਕਹਿਣ ਦੇ ਵਿੱਚ ਇੰਨਾ ਕੁ ਫਰਕ ਰੱਖ ਲਿਆ, ਉਹਨੇ ਇਹ ਕਹਿ ਦਿੱਤਾ ਕਿ ਜੇ ਚਮਤਕਾਰ ਕਰਾਮਾਤ ਹੁੰਦੀ ਤਾਂ ਪੁੱਤਰ ਜਾਂ ਪੁੱਤ ਕਿਉਂ ਮਰਵਾਉਣੇ ਪੈਂਦੇ। ਬਸ ਇੰਨਾ ਕੁ ਫਰਕ ਹੈ। ਉੱਥੇ ਇਹ ਕਹਿ ਦਿੰਦੇ ਕਿ ਪੁੱਤ ਕੁਰਬਾਨ ਕਿਉਂ ਕਰਾਉਂਦੇ, ਪੁੱਤ ਕੁਰਬਾਨ ਕਰਨ ਦੀ ਕੀ ਲੋੜ ਸੀ। ਇੱਕ ਮੈਂ ਹੋਰ ਬਹੁਤ ਵੱਡੀ ਗੱਲ ਕਹਿਣ ਲੱਗਾ, ਧਿਆਨ ਨਾਲ ਸੁਣਿਓ। ਜਿਹੜੇ ਸਾਡੇ ਟਕਸਾਲੀ ਧੂਤੇ ਕਰਾਮਾਤਾਂ ਦੀਆਂ ਗੱਲਾਂ ਕਰਦੇ ਨੇ, ਡੇਰਿਆਂ ਵਾਲੇ ਬਾਬੇ ਲੋਕਾਂ ਨੂੰ ਮੁੰਡੇ ਦਿੰਦੇ ਨੇ, ਬਹੁਤੇ ਗੁਰਦੁਆਰਿਆਂ ਦੇ ਵਿੱਚ ਵੀਜ਼ੇ ਲਾਉਣ ਵਾਸਤੇ ਅਰਦਾਸਾਂ ਹੁੰਦੀਆਂ ਨੇ ਤੇ ਉਹ ਗੁਰਦੁਆਰਿਆਂ ਵਿੱਚ ਉਹ ਗ੍ਰੰਥੀ ਬੈਠੇ ਹੈ ਤੇ ਜਿਨ੍ਹਾਂ ਦੇ 4-4 ਵਾਰੀ 5-5 ਵਾਰੀ ਵੀਜ਼ੇ ਰਿਫਿਊਜ ਹੋਏ ਨੇ, ਵੀਜ਼ੇ ਮਿਲੇ ਨਹੀਂ ਉਹਨਾਂ ਨੂੰ ਹਾਲੇ ਤੱਕ।
ਉਹ ਗ੍ਰੰਥੀ ਵੀ ਦੇਖੇ ਨੇ, ਸਾਡੇ ਪਿੰਡ ਦੇ ਗ੍ਰੰਥੀ ਸੀ, ਉਹਨਾਂ ਨੇ ਮੈਨੂੰ ਪੜ੍ਹਾਇਆ ਸੀ, ਗਿਆਨੀ ਜੁਗਰਾਜ ਸਿੰਘ, ਹਲੇ ਹੈ ਨਹੀਂ, ਵਾਹਿਗੁਰੂ ਇਸ ਦੁਨੀਆ ਤੇ ਨਹੀਂ ਹੈਗੇ ਉਹ। ਤੇ ਉਹਨਾਂ ਦੇ ਘਰ ਔਲਾਦ ਨਹੀਂ ਸੀ, ਉਹਨਾਂ ਨੇ ਆਪਣਾ ਭਾਣਜਾ ਲਿਆ ਸੀ ਗੋਦ ਤੇ ਉਹਨੂੰ ਪੜ੍ਹਾ ਲਿਖਾ ਕੇ ਰਾਗੀ ਬਣਾਇਆ। ਬਹੁਤ ਇਹੋ ਜਿਹੀਆਂ ਗੱਲਾਂ ਨੇ। ਜਦ ਤੁਸੀਂ ਬੇਬੇ ਨਾਨਕੀ ਦੀ ਗੱਲ ਕਰੋਗੇ, ਉਹਨਾਂ ਦੇ ਘਰ ਔਲਾਦ ਨਹੀਂ। ਤੇ ਪਰ ਜਿਹੜੇ ਸਾਡੇ ਬਾਬੇ ਪਖੰਡ ਕਰਦੇ ਨੇ, ਉਹ ਕਰਾਮਾਤਾਂ ਦੀਆਂ ਗੱਲਾਂ ਸੁਣਾ ਕੇ, ਕਹਾਣੀਆਂ ਸੁਣਾ ਕੇ ਲੁੱਟ ਖਸੁੱਟ ਕਰਨੀ ਹੁੰਦੀ ਹੈ। ਮੈਂ ਇੱਕ ਬੇਨਤੀ ਕਰਦਾ, ਜਿੰਨੇ ਵੀ ਮੇਰੇ ਮਿੱਤਰ ਦੋਸਤ ਮੈਨੂੰ ਫੋਨ ਕਰਦੇ ਨੇ, ਉਹਨਾਂ ਦੇ ਨਾਲ ਭਾਈਚਾਰਕ ਸਾਂਝ ਮੇਰੀ ਹੈਗੀ ਹੈ, ਉਹ ਰੱਖਣੀ ਹੈ। ਪਰ ਜਿਹੜੇ ਵਿਚਾਰਕ ਮਤਭੇਦ ਹੁੰਦੇ ਨੇ, ਉਹਨਾਂ ਦੇ ਨਾਲ ਛੇਤੀ ਕਿਤੇ ਸਹਿਮਤ ਨਹੀਂ ਹੋਇਆ ਜਾ ਸਕਦਾ। ਔਰ ਗਿਆਨੀ ਬੂਟਾ ਸਿੰਘ ਜਿੰਨੀ ਕੁ ਗੱਲ ਕਰਦਾ, ਮੈਂ ਗੁਰਬਾਣੀ ਦੇ ਤਲ ਤੇ ਗੁਰਬਾਣੀ ਦੇ ਮੁਤਾਬਕ ਕਰਦਾ। ਜੇ ਕਿਤੇ ਗੁਰਬਾਣੀ ਦੇ ਵਿੱਚ ਕੋਈ ਕਰਾਮਾਤ ਲਈ, ਚਮਤਕਾਰ ਲਈ ਕੋਈ ਸ਼ਬਦ ਹੈਗਾ ਤਾਂ ਮੈਨੂੰ ਦੱਸ ਦਿਓ ਵੀ ਇੱਥੇ ਗੁਰੂ ਪਾਤਸ਼ਾਹ ਨੇ ਕਰਾਮਾਤ ਦਿਖਾਈ ਹੈ ਜਾਂ ਆਹ ਸ਼ਬਦ ਦੇ ਵਿੱਚ ਕਰਾਮਾਤ ਕਿੱਦਾਂ ਗੁਰੂ ਪਾਤਸ਼ਾਹ ਨੇ ਦੱਸੀ ਹੈ, ਕੋਈ ਦੱਸ ਦੇਵੇ। ਇੱਕ ਬੇਨਤੀ ਕਰਨੀ ਹੈ, ਜਿਹੜੇ ਕਰਾਮਾਤਾਂ ਦੀਆਂ ਗੱਲਾਂ ਕਰਦੇ ਨੇ ਨਾ, ਤੁਸੀਂ ਇਹਨਾਂ ਡੇਰਿਆਂ ਵਾਲੇ ਬਾਬਿਆਂ ਦੇ ਕੋਲ ਜਾ ਕੇ ਦੇਖਿਓ, ਬਾਬੇ ਨਾਨਕ ਦੀ ਤਸਵੀਰ ਜਾਂ ਤਾਂ ਹੱਥ ਵਿੱਚ ਮਾਲਾ ਫੜੀ ਹੁੰਦੀ ਹੈ ਤੇ ਹੱਥ ਵਿੱਚ ਹਜੂਰੀ ਆ, ਪੈਰਾਂ ਵਿੱਚ ਖੜਾਮਾਂ ਪਾਈਆਂ ਹੁੰਦੀਆਂ। ਤੇ ਜਿਹੜਾ ਹਲ ਵਾਹਿਆ ਸੀ ਨਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ, ਜਾਂ ਮੋਦੀ ਖਾਨੇ ਬੈਠ ਕੇ 13-13 ਤੋਲਿਆ ਸੀ ਜਾਂ ਖਰਾ ਸੌਦਾ ਕੀਤਾ ਸੀ, ਉਹ ਕੋਈ ਫੋਟੋ ਇਹਨਾਂ ਦੇ ਡੇਰਿਆਂ ਵਿੱਚ ਨਹੀਂ ਮਿਲੂਗੀ। ਬਸ ਅੱਖਾਂ ਬੰਦ ਕਰਕੇ ਮਿਰਗਸ਼ਾਲਾ ਜਿਹੜੀ ਸ਼ੇਰ ਦੀ ਖੱਲ ਹੁੰਦੀ ਉਹਦੇ ਚੌਂਕੜਾ ਮਰਵਾਇਆ ਹੁੰਦਾ ਤੇ ਇੱਕ ਪਾਸੇ ਕਟੋਰਾ ਪਿਆ ਹੁੰਦਾ, ਇੱਕ ਪਾਸੇ ਮਾਲਾ ਹੁੰਦੀ ਹੈ, ਤੇ ਇਹੋ ਜਿਹੀਆਂ ਫੋਟੋਆਂ ਇਹ ਲਾਉਂਦੇ ਨੇ। ਉਹ ਬੰਦੇ ਨੇ ਜਿਹੜੇ ਕਰਾਮਾਤਾਂ ਵਾਲੀਆਂ ਕਹਾਣੀਆਂ ਸੁਣਾ ਸੁਣਾ ਕੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਹੁਣ ਜਿਹੜੀ ਮੱਟ ਸੇਰੋਂ ਵਾਲੇ ਨੇ ਗੱਲ ਕੀਤੀ ਹੈ, ਉਹਨੇ ਕੋਈ ਗੱਲ ਗਲਤ ਨਹੀਂ ਕੀਤੀ। ਮੈਨੂੰ ਪਤਾ ਹੈ ਜਿਹੜੇ ਧੂਤੇ ਨੇ, ਟਕਸਾਲੀ, ਜਿਹੜੇ ਪਖੰਡ ਕਰਨ ਵਾਲੇ ਨੇ, ਉਹਨਾਂ ਨੇ ਗਾਲਾਂ ਹੀ ਕੱਢਣੀਆਂ ਹੁੰਦੀਆਂ ਨੇ, ਕੱਢੀ ਜੋ। ਗਾਲਾਂ ਕੱਢਣ ਦਾ ਮਤਲਬ ਕੀ ਹੈ? ਮੈਂ ਇੱਕ ਹੋਰ ਵੱਡੀ ਗੱਲ ਕਹਿਣੀ ਹੈ। ਮੱਟ ਸੇਰੋਂ ਵਾਲੇ ਨੇ ਤਾਂ ਇਹ ਕਿਹਾ ਕਿ ਜੇ ਚਮਤਕਾਰ ਹੁੰਦਾ ਤਾਂ ਆਪਣੇ ਪੁੱਤ ਕਿਉਂ ਮਰਵਾਉਂਦੇ? ਉਹ ਤਾਂ ਮੈਂ ਕੰਡੈਮ ਕਰ ਦਿੱਤਾ ਵੀ ਉਹ ਗੱਲ ਕਹਿਣੀ ਨਹੀਂ ਚਾਹੀਦੀ ਸੀ, ਉਹ ਪੁੱਤ ਮਰਵਾਏ ਨਹੀਂ, ਪੁੱਤ ਕੁਰਬਾਨ ਕੀਤੇ ਨੇ। ਉਹ ਤਾਂ ਸੱਚਾਈ ਹੈ, ਜਿੱਥੇ ਉਹ ਗਲਤ ਹੈ ਉੱਥੇ ਉਹਨੂੰ ਗਲਤ ਕਹਿ ਦਾਂਗੇ। ਹੁਣ ਮੈਂ ਗੱਲ ਕਹਿਣ ਲੱਗਾ, ਹਾਜ਼ਮ ਹੋਣੀ ਨਹੀਂ। ਹੁਣ ਜਿੰਨੇ ਸਾਡੇ ਬਾਬੇ ਸਟੇਜਾਂ ਤੇ ਕਥਾ ਕਰਦੇ ਨੇ, ਉਹ ਕਹਿੰਦੇ ਨੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਪੰਜ ਪਿਆਰਿਆਂ ਦੇ ਸੀਸ ਕੱਟੇ ਸੀ, ਧੜ ਤੋਂ ਵੱਖ ਕਰਕੇ ਦੁਬਾਰਾ ਜੋੜਿਆ।
ਕਈ ਤਾਂ ਇੱਥੋਂ ਤੱਕ ਬਕਵਾਸ ਕਰਦੇ ਆ ਕਿ ਪਤਾ ਵੀ ਨਹੀਂ ਲੱਗਿਆ ਕਿ ਕਿਹੜਾ ਧੜ ਕਿਹਦੇ ਨਾਲ ਜੋੜਤਾ, ਕਿਹਦਾ ਸਿਰ ਕਿਹਦੇ ਨਾਲ ਜੋੜਤਾ, ਇਦਾਂ ਵੀ ਕਹਿੰਦੇ ਆ। ਤੇ ਉੱਥੇ ਕੀ ਸੀਗਾ? ਉੱਥੇ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਗੁਰੂ ਪਾਤਸ਼ਾਹ ਕਹਿੰਦੇ ਜਿਹੜਾ ਇਹ ਮਾਰਗ ਹੈ ਨਾ, ਇਹ ਮਾਰਗ ਬਹੁਤ ਕਠਿਨ ਹੈ, ਇਹ ਤੇ ਤੁਰਨਾ ਸੌਖਾ ਨਹੀਂ। ਕਿਆ ਜਾਣਾ ਕਿ ਮਰੇਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਸੋਏ। ਇਹ ਸ਼ਬਦ ਵਰਤੇ ਨੇ ਗੁਰੂ ਪਾਤਸ਼ਾਹ ਨੇ, ਠੀਕ ਹੈ। ਹੁਣ ਇਹਨਾਂ ਸ਼ਬਦਾਂ ਦੇ ਜਿਹੜੇ ਅਰਥ ਹੈ, ਸਾਡੀ ਬ੍ਰਾਹਮਣੀ ਸੋਚ ਨੇ ਅਰਥ ਉਲਟ ਕੀਤੇ ਹੈ। ਹੁਣ 1.25 ਲੱਖ ਸੇ ਏਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ, ਇਹ ਸ਼ਬਦ ਬਾਣੀ ਵਿੱਚ ਤਾਂ ਆਉਂਦੇ ਨਹੀਂ, ਇਹ ਲਿਖਣ ਵਾਲਿਆਂ ਨੇ ਲਿਖਤੇ ਆ, ਅੰਮ੍ਰਿਤਪਾਲ ਵਰਗੇ ਫੁਕਰਿਆਂ ਨੇ ਸੁਣਾ ਤੇ ਹੁਣ ਬਿਲਕਦੇ ਜੇਲ੍ਹਾਂ ਦੇ ਵਿੱਚ ਬੈਠੇ ਹੋਏ। ਮੈਂ ਜਿਹੜੀ ਅੱਜ ਗੱਲ ਕੀਤੀ ਹੈ, ਗੁਰੂ ਪਾਤਸ਼ਾਹ ਨੇ ਪੰਜ ਪਿਆਰਿਆਂ ਦੇ ਸੀਸ ਵੀ ਕੱਟੇ ਨਹੀਂ ਸੀ। ਜਿਹਦੇ ਗੋਡੇ ਲੱਗੇ, ਗਿੱਟੇ ਲੱਗੇ, ਉਹ ਜੋ ਮਰਜ਼ੀ ਕਰਨ। ਸੀਸ ਕੱਟਣ ਤੋਂ ਜਾਂ ਸੀਸ ਲੈਣ ਤੋਂ ਭਾਵ ਕੀ ਹੈ? ਇੱਕ ਪਰਨ ਹੈ। ਗੁਰੂ ਪਾਤਸ਼ਾਹ ਕਹਿੰਦੇ ਜਿਸ ਇਨਸਾਨ ਨੇ ਕੌਮ ਦੀ ਖਾਤਰ, ਦੇਸ਼ ਦੀ ਖਾਤਰ ਲੜਨਾ, ਉਹਨੂੰ ਸੀਸ ਦੇਣਾ ਪੈ ਸਕਦਾ ਹੈ। ਤੁਸੀਂ ਪੰਜ ਸੀਸਾਂ ਦੀ ਗੱਲ ਕਰਦੇ ਹੋ, ਹਜ਼ਾਰਾਂ ਸਿੰਘਾਂ ਨੇ ਸੀਸ ਦਿੱਤੇ ਹੈ, ਇੱਕ ਨੇ ਨਹੀਂ ਹਜ਼ਾਰਾਂ ਨੇ। ਚਰਖੜੀਆਂ ਤੇ ਚੜ੍ਹੇ ਨੇ, ਬੰਦ-ਬੰਦ ਕਟਵਾਏ ਗਏ ਨੇ, ਖੋਪਰੀਆਂ ਲਹਾਈਆਂ ਗਈਆਂ ਨੇ, ਦੇਗਾਂ ਦੇ ਵਿੱਚ ਉਬਾਲੇ ਗਏ ਨੇ, ਆਰਿਆਂ ਦੇ ਨਾਲ ਚਿਰਾਏ ਗਏ ਨੇ। ਉਹ ਕੀ ਨੇ? ਉਹ ਸੀਸ ਨਹੀਂ? ਅਸੀਂ ਕੇਵਲ ਉਹਨਾਂ ਪੰਜਾਂ ਤੇ ਖੜ੍ਹੇ ਹਾਂ। ਜਾਣੀ ਕਿ ਇਹ ਕਥਾ ਕਹਾਣੀਆਂ ਜਿਹੜੇ ਬੰਦੇ ਗਪੌੜ ਮਾਰਦੇ ਨੇ ਵੱਡੇ ਵੱਡੇ, ਜਿਨ੍ਹਾਂ ਨੂੰ ਬਾਣੀ ਬਾਰੇ ਇੱਲ ਤੇ ਕੁੱਕੜ ਨਹੀਂ ਆਉਂਦਾ, ਮਤਲਬ ਸਮਝ ਹੀ ਹੈ ਨਹੀਂ, ਇਹ ਉਹਨਾਂ ਦੀਆਂ ਗੱਲਾਂ ਨੇ। ਜੇ ਮੱਟ ਸੇਰੋਂ ਵਾਲੇ ਨੇ ਗੱਲ ਕਹੀ ਹੈ ਨਾ, ਤਾਂ 100% ਸਹੀ ਕਹੀ ਹੈ। ਉੱਥੇ ਗੱਲ ਕਰਾਮਾਤ ਦੀ ਹੋ ਰਹੀ ਹੈ, ਉੱਥੇ ਕੋਈ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਨਿਰਾਦਰੀ ਜਾਂ ਬੇਅਦਬੀ ਨਹੀਂ ਹੈਗੀ। ਆਹ ਜਿਹੜੇ ਸੇਠੀ ਵਰਗੇ ਜਾਂ ਹੋਰ ਵੀਡੀਓ ਚੱਕ ਕੇ ਪਾਈ ਜਾਂਦੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਥੋੜ੍ਹਾ ਬਹੁਤਾ ਨਾ ਬਾਣੀ ਦੇ ਨੇੜੇ ਹੋ ਕੇ ਬਾਣੀ ਪੜ੍ਹ ਲਿਆ ਕਰੋ। ਕੱਲਾ ਗੋਲ ਦਮਾਲਾ ਸਜਾ ਕੇ, ਦਾੜ੍ਹੀ ਰੱਖ ਕੇ, ਫਿਕਸੋ ਲਾ ਕੇ, ਮੁੱਛਾਂ ਸੈੱਟ ਕਰਕੇ, ਵੱਡੀ ਕਿਰਪਾਨ ਪਾ ਕੇ ਸਿੱਖ ਨਹੀਂ ਬਣਿਆ ਜਾਂਦਾ। ਸਿੱਖ ਉਹ ਹੈ ਜਿਹੜਾ ਤਕਰੀਬਨ ਰੋਜ਼ਾਨਾ ਅਧਿਐਨ ਕਰਦਾ ਪਾਵਨ ਬਾਣੀ ਦਾ। ਭਾਵੇਂ ਤੁਸੀਂ ਇੱਕ ਸ਼ਬਦ ਲਓ, ਉਹਦੀ ਵਿਚਾਰ ਕਰੋ, ਸਿੱਖੋ। ਤੇ ਜਦੋਂ ਇਹਨਾਂ ਬੰਦਿਆਂ ਨੂੰ ਸਵਾਲ ਕੀਤੇ ਜਾਂਦੇ ਨੇ ਨਾ, ਤੇ ਉਦੋਂ ਫਿਰ ਇਹ ਸਵਾਲ ਦਾ ਜਵਾਬ ਦਿੰਦੇ ਨਹੀਂ। ਮੈਂ ਕੋਈ ਇਹ ਨਹੀਂ ਕਹਿ ਰਿਹਾ ਕਿ ਮੈਂ ਮੱਟ ਸ਼ੇਰੋਂ ਵਾਲੇ ਦੇ ਹੱਕ ਵਿੱਚ ਬੋਲ ਰਿਹਾ। ਉਹਨੇ ਜਿਹੜੀ ਕਰਾਮਾਤ ਦੀ ਗੱਲ ਕੀਤੀ ਹੈ, ਮੈਂ ਉੱਥੇ ਗੱਲ ਕੀਤੀ ਹੈ, ਕਰਾਮਾਤ ਨੂੰ ਬਾਣੀ ਵਿੱਚ ਕਦੇ ਕੋਈ ਥਾਂ ਨਹੀਂ, ਚਮਤਕਾਰ ਨੂੰ ਕਦੇ ਕੋਈ ਬਾਣੀ ਵਿੱਚ ਥਾਂ ਨਹੀਂ। ਹਾਂ, ਦੂਜੀ ਗੱਲ ਇਹ ਮੈਂ ਜ਼ਰੂਰ ਕਵਾਂਗਾ, ਗੁਰੂ ਪਾਤਸ਼ਾਹ ਦੇ ਕੋਲੇ ਟੈਲੈਂਟ ਇੰਨਾ ਸੀ, ਜੇ ਤੁਸੀਂ ਕਲਮ ਦੀ ਗੱਲ ਕਰਦੇ ਹੋ, ਸਾਹਿਬੇ ਕਮਾਲ ਲਾਲਾ ਦੌਲਤ ਰਾਏ ਨੇ ਜਿਹੜੀ ਬੁੱਕ ਲਿਖੀ ਹੈ, ਉਹਦੇ ਵਿੱਚ ਉਹ ਕਹਿੰਦੇ ਜਦੋਂ ਮੈਂ ਕਲਮ ਵੱਲ ਦੇਖਦਾ, ਕਹਿੰਦੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਵਰਗੀ ਕੋਈ ਕਲਮ ਨਹੀਂ ਚਲਾ ਸਕਦਾ। ਜਦੋਂ ਕਹਿੰਦਾ ਮੈਂ ਮੋਢੇ ਤੇ ਟੰਗਿਆ ਹੋਇਆ ਭੱਥਾ ਦੇਖਦਾ, ਕਹਿੰਦਾ ਗੁਰੂ ਕਲਗੀਧਰ ਸੱਚੇ ਵਰਗਾ ਕੋਈ ਤੀਰ ਅੰਦਾਜ਼ ਨਹੀਂ ਹੈਗਾ। ਜਦੋਂ ਕਹਿੰਦਾ ਮੈਂ ਸ੍ਰੀ ਸਾਹਿਬ ਵੇਖਦਾ, ਕਹਿੰਦਾ ਉਦੋਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਵਰਗੀ ਕੋਈ ਤਲਵਾਰ ਨਹੀਂ ਚਲਾ ਸਕਦਾ। ਜਦੋਂ ਕਹਿੰਦਾ ਮੈਂ ਕਿਸੇ ਦਰਵੇਸ਼ ਨੂੰ ਵੇਖਦਾ, ਉਦੋਂ ਕਹਿੰਦਾ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਵਰਗਾ ਮੈਨੂੰ ਕੋਈ ਦਰਵੇਸ਼ ਨਹੀਂ ਦੀਂਦਾ। ਇਹ ਗੁਣ ਸੀ ਮੇਰੇ ਗੁਰੂ ਪਾਤਸ਼ਾਹ ਦੇ ਵਿੱਚ, ਤੇ ਇਹਨੂੰ ਕਰਾਮਾਤਾਂ ਬਣਾ ਕੇ ਅਸੀਂ ਗੁਰਮਤਿ ਦੇ ਵਿੱਚ ਕਮਜ਼ੋਰੀਆਂ ਨਾ ਪਾਈਏ, ਘੁਸਪੈਠ ਨਾ ਕਰੀਏ। ਇਹ ਬੇਨਤੀ ਪ੍ਰਵਾਨ ਕਰਿਓ। ਬਹੁਤੇ ਲੋਕਾਂ ਨੇ ਕਿਹਾ ਕਿ ਮੱਟ ਸੇਰੋਂ ਵਾਲੇ ਨੂੰ ਮਾਫੀ ਮੰਗਣੀ ਚਾਹੀਦੀ ਹੈ। ਕਾਹਦੇ ਲਈ ਮਾਫੀ ਮੰਗਣੀ ਚਾਹੀਦੀ ਹੈ ਬਈ? ਜੇ ਗੱਲ ਕਹੀ ਹੈ ਤਾਂ ਹਿੱਕ ਠੋਕ ਕੇ ਕਹੀ ਹੈ। ਹਾਲਾਂਕਿ ਉਹਨੇ ਆਪਣੇ ਦਮ ਤੇ ਮਾਫੀ ਮੰਗ ਲਈ ਹੈ, ਪਰ ਮੈਂ ਨਹੀਂ ਕਹਿੰਦਾ ਚਮਤਕਾਰ ਨੂੰ, ਕਰਾਮਾਤ ਨੂੰ ਕਿਤੇ ਵੀ ਬਾਣੀ ਵਿੱਚ ਥਾਂ ਨਹੀਂ ਹੈਗਾ। ਜੇ ਕੋਈ ਸ਼ਬਦ ਮੈਨੂੰ ਕੱਢ ਕੇ ਦੇ ਦੇਵੇ ਬਾਣੀ ਵਿੱਚੋਂ ਵੀ ਇੱਥੇ ਕਰਾਮਾਤ ਦੀ ਗੱਲ ਕੀਤੀ ਹੈ, ਤਾਂ ਮੈਂ ਉਹਦਾ ਦੇਣਦਾਰ ਹੂੰ, ਪਰ ਬਾਣੀ ਦੇ ਮੁਤਾਬਕ ਗੱਲ ਹੋਵੇ। ਮੈਂ ਕਿਸੇ ਹੋਰ ਗੈਰ ਗ੍ਰੰਥ ਦੀ ਗੱਲ ਨਹੀਂ ਕਰਨੀ, ਮੈਂ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਵਿੱਚੋਂ ਸ਼ਬਦ ਲੈਣਾ ਹੈ। ਜਿਹੜਾ ਬੰਦਾ ਵੀ ਇਹ ਹਿੰਮਤ ਰੱਖਦਾ ਕਿ ਬਾਣੀ ਵਿੱਚ ਆਹ ਸ਼ਬਦ ਵਿੱਚ ਕਰਾਮਾਤ ਦੀ ਗੱਲ ਕੀਤੀ ਹੈ, ਮੈਂ ਉਹਦਾ ਦੇਣਦਾਰ ਹੂੰ, ਪਰ ਉਹਦੇ ਸਾਹਮਣੇ ਬੈਠ ਕੇ ਅਰਥ ਕਰਾਂਗੇ ਵੀ ਦਸ ਸ਼ਬਦ ਵਿੱਚ ਗੁਰੂ ਪਾਤਸ਼ਾਹ ਕਹਿੰਦੇ ਕੀ ਹੈ, ਫਿਰ ਸਵਾਦ ਆਉਂਦਾ ਗੱਲ ਕਰਨ ਦਾ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।